ਪੰਜਾਬ ਦੀ ਗੱਲ ਕਰੀਏ ਭਾਈ, ਲੈਂਡ ਪੂਲਿੰਗ ਦਾ ਜਿਹੜਾ ਸਰਕਾਰ ਇੱਕ ਨਵਾਂ ਲੈ ਕੇ ਆਈ ਸੀਗੀ, ਲੋਕਾਂ ਨੇ ਠੁਕਰਾ ਦਿੱਤੀ ਹੈ। ਅਸੀਂ ਆਪਣੀ ਜ਼ਮੀਨ ਨਹੀਂ ਵੇਚਣੀ। ਕਹਿੰਦੇ ਆ ਕਿਸਾਨ ਤੇ ਵੱਟ ਤੋਂ ਲੜ ਪੈਂਦਾ। ਮੈਂ ਸਿਆਸਤ ਦੀ ਗੱਲ ਕਰ ਰਹੀ ਸੀ ਤੇ ਮੈਨੂੰ ਲੱਗਾ ਕਿ ਗੱਲ ਤੇ ਬ੍ਰਾਂਡ ਦੀ ਹੈ। ਅੱਜ ਵੀ ਚਾਰ ਸੌ ਰੁਪਈਆ ਹੀ ਮਿਲਦਾ ਲੇਬਰ ਦਾ, ਕਿੱਥੇ ਕਮੀ ਰਹਿ ਗਈ ਹੈ? ਇਹ ਸਿਆਸਤ 'ਚ ਵੀ ਪਹੁੰਚ ਗਿਆ ਹੈ। Karan Aujla ਦਾ ਗੀਤ ਹੈ ਐਮ ਐਫ ਗੱਭਰੂ। ਐਮ ਐਫ ਗੱਭਰੂ Karan Aujla ਨੇ ਆਪਣੇ ਜੱਦੀ ਪਿੰਡ ਸ਼ੂਟ ਕੀਤਾ, ਕਿਉਂਕਿ ਬੈਨ ਨਹੀਂ ਹੋਈ ਹੈਗੀ ਇਹ ਫਿਲਮ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪਤਾ ਨਹੀਂ ਦਿਨ ਕਿਵੇਂ ਬੀਤ ਜਾਂਦੇ ਨੇ। ਇੱਕ ਦਿਨ ਦੇ ਚੌਵੀ ਘੰਟੇ, ਚੌਵੀ ਘੰਟੇ ਸੱਠ ਮਿੰਟ, ਸੱਠ ਮਿੰਟ ਦਾ ਇੱਕ ਮਿੰਟ ਸੱਠ ਸੈਕਿੰਡਸ ਦਾ, ਤੇ ਕਿਹੜੇ ਵੇਲੇ ਕੀ ਘਟਨਾ ਵਾਪਰ ਜਾਂਦੀ ਹੈ, ਸੁਖਾਲੀ ਹੁੰਦੀ ਹੈ ਜਾਂ ਕਈ ਵਾਰੀ ਕੋਈ ਦੁੱਖ ਦੇ ਜਾਂਦੀ ਹੈ। ਕੋਈ ਐਸੇ ਇਨਸੀਡੈਂਟ ਹੁੰਦੇ ਨੇ ਜਿਹੜੇ ਜਿਹੜਾ ਕਹਿੰਦੇ ਨੇ ਨਾ ਸੋਸ਼ਲ ਮੀਡੀਆ ਦਾ ਦੌਰ ਹੈ ਤੇ ਉਸ ਦੇ ਵਿੱਚ ਟ੍ਰੈਂਡ ਕਰਨ ਲੱਗ ਪੈਂਦੇ ਨੇ। ਇੰਸਟਾਗ੍ਰਾਮ ਤੇ ਤੁਸੀਂ ਦੇਖੋਗੇ, ਫੇਸਬੁੱਕ ਤੇ, ਯੂਟਿਊਬ ਦੇ ਉੱਤੇ, ਗੂਗਲ Trending ਆਉਣਾ ਸ਼ੁਰੂ ਹੋ ਜਾਂਦਾ ਤੇ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਇਸ ਦਾ ਬੜਾ ਦੌਰ ਹੈ। ਤੇ ਆਜੋ ਫਿਰ ਗੱਲ ਕਰਦੇ ਹਾਂ ਹੈਸ਼ਟੈਗ Trending ਦੀ। ਸ਼ਨੀਚਰਵਾਰ ਹੈ ਨਾ, ਤੇ ਪੰਜ ਦਿਨਾਂ ਦਾ ਲੇਖਾ ਜੋਖਾ ਕਰੀਏ। ਜਦੋਂ ਅਸੀਂ ਹੈਸ਼ਟੈਗ Trending ਸ਼ੁਰੂ ਕੀਤਾ, ਉਸ ਵੇਲੇ ਸੋਚਿਆ ਸੀਗਾ ਕਿ ਨੌਲੇਜ ਨਾਲ ਦੇਣੀ ਆ, ਜਿਹੜੀ ਖਬਰ ਬਹੁਤ ਚਰਚਾ ਦੇ ਵਿੱਚ ਆ, ਜਿਹੜਾ ਵਿਸ਼ਾ ਚਰਚਾ ਦੇ ਵਿੱਚ ਆ, ਗੀਤ ਫਿਲਮ ਚਰਚਾ ਦੇ ਵਿੱਚ ਆ, ਉਸ ਦਾ ਕਾਰਨ ਜਾਂ ਫਿਰ ਉਸ ਦੀ ਕੋਈ ਨਾ ਕੋਈ ਐਸੀ ਡਿਟੇਲ ਦੇਣੀ ਆ, ਇਨਫੋਰਮੇਸ਼ਨ ਨੌਲੇਜੇਬਲ ਹੋਵੇ। ਤਾਂ ਇਸ ਤੋਂ ਪਹਿਲਾਂ ਮੈਂ ਪ੍ਰੋਗਰਾਮ ਸ਼ੁਰੂ ਕਰਾਂ, ਮੇਰੀ ਉਹੀ ਦਰਖੁਆਸਤ ਹੈ ਜੀ, Media Info Doctor Simran Sidhu YouTube channel ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ। ਔਰ ਕਿਉਂਕਿ ਜਦੋਂ ਮੈਂ ਆਪਣਾ YouTube ਸਾਰੀ ਡਿਟੇਲ ਦੇਖਦੀ ਹਾਂ, ਹਾਲੇ ਵੀ ਨਾਨ ਸਬਸਕ੍ਰਾਈਬਰਸ ਜ਼ਿਆਦਾ ਨੇ, ਤੇ ਮੈਨੂੰ ਵੀ ਚੰਗਾ ਲੱਗੇਗਾ ਜੇਕਰ ਤੁਸੀਂ ਇੱਕ ਨਾਨ ਸਬਸਕ੍ਰਾਈਬਰ ਹੋ ਤੇ ਉਸ ਨੂੰ ਸਬਸਕ੍ਰਾਈਬ ਕਰ ਲਓਗੇ। ਤੇ ਸ਼ੁਕਰੀਆ ਵੀ ਮੈਂ ਹੁਣੇ ਹੀ ਕਰ ਦੇਣੀ ਆ, ਕਿਉਂਕਿ ਮੈਨੂੰ ਪਤਾ ਹੈ ਤੁਹਾਡੇ ਚੋਂ ਬਹੁਤ ਜਣਿਆਂ ਨੇ ਅੱਜ ਸਬਸਕ੍ਰਾਈਬ ਕਰ ਲੈਣਾ ਹੈ ਜਦੋਂ ਮੈਂ ਕਿਹਾ। ਹਾਂ, ਕਮੈਂਟ ਜ਼ਰੂਰ ਕਰਿਓ, ਕੋਈ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਕੁਝ ਹੋਰ ਵਿਸ਼ਾ ਜਿੱਤੇ ਗੱਲਬਾਤ ਕੀਤੀ ਜਾ ਸਕਦੀ ਹੈ, ਕਮੈਂਟ 'ਚ ਉਹ ਦੱਸਿਓ। ਗੱਲ ਕਰਦੇ ਹਾਂ ਇਸ ਵਾਰ ਦੀ ਹੈਸ਼ਟੈਗ Trending ਦੀ। ਸਭ ਤੋਂ ਪਹਿਲਾਂ ਗੱਲ ਸ਼ੁਰੂ ਹੁੰਦੀ ਹੈ ਸਿਆਸਤ ਤੋਂ, ਤੇ ਸਿਆਸਤ ਵਿੱਚ ਪੰਜਾਬ ਦੀ ਗੱਲ ਕਰੀਏ ਭਾਈ, ਲੈਂਡ ਪੂਲਿੰਗ ਦਾ ਜਿਹੜਾ ਸਰਕਾਰ ਇੱਕ ਨਵਾਂ ਲੈ ਕੇ ਆਈ ਸੀਗੀ ਲੋਕਾਂ ਵਾਸਤੇ ਸਕੀਮ ਦੋ ਹਜ਼ਾਰ ਪੱਚੀ ਦੀ, ਭਾਈ ਲੋਕਾਂ ਨੇ ਠੁਕਰਾ ਦਿੱਤੀ ਹੈ। ਕਿਸਾਨ ਕਹਿੰਦੇ ਨੇ ਕਿ ਅਸੀਂ ਆਪਣੀ ਜ਼ਮੀਨ ਨਹੀਂ ਵੇਚਣੀ ਤੇ ਕਿਸੇ ਵੀ ਕੀਮਤ 'ਚ ਨਹੀਂ ਵੇਚਣੀ। ਦਰਅਸਲ ਇਹਦੇ ਵਿੱਚ ਇਹ ਸੀਗਾ ਕਿ ਲੈਂਡ ਪੂਲਿੰਗ 'ਚ ਕੁਝ ਇੱਕ ਸ਼ਹਿਰਾਂ ਦੇ ਆਲੇ ਦੁਆਲੇ ਜ਼ਮੀਨ ਕਿਸਾਨਾਂ ਦੀ ਲੈ ਕੇ ਤੇ ਉਸ ਦੇ ਵਿੱਚ ਅਰਬਨ ਐਸਟੇਟਸ ਬਣਨੀਆਂ ਨੇ, ਪਿੰਡਾਂ ਦਾ ਸ਼ਹਿਰੀਕਰਨ ਹੋ ਜਾਣਾ ਸੀ। ਹਾਲ ਦੀ ਘੜੀ ਕਿਸਾਨ ਇਸ ਦੀ ਮੁਖਾਲਫਤ ਕਰ ਰਹੇ ਨੇ। ਕਈ ਪਿੰਡਾਂ ਦੇ ਵਿੱਚ ਤੇ ਬੋਰਡ ਵੀ ਲਾਤੇ ਆ ਕਿਸਾਨਾਂ ਨੇ, ਆਪਣੀਆਂ ਜ਼ਮੀਨਾਂ 'ਚੋਂ ਫੱਟੇ ਲਾਤੇ ਆ, ਇੱਥੇ ਨਾ ਵੜਿਓ। ਕਹਿੰਦੇ ਆ ਕਿਸਾਨ ਤੇ ਵੱਟ ਤੋਂ ਲੜ ਪੈਂਦਾ ਤੇ ਇਹ ਕਹਿੰਦੇ ਆ ਜ਼ਮੀਨ। ਅੱਗੇ ਚੱਲਦੇ ਹਾਂ, ਅੱਗੇ ਗੱਲ ਕਰਦੇ ਹਾਂ। ਮੈਂ ਸਿਆਸਤ ਦੀ ਗੱਲ ਕਰ ਰਹੀ ਸੀ ਤੇ ਮੈਨੂੰ ਲੱਗਾ ਕਿ ਗੱਲ ਤੇ ਬ੍ਰਾਂਡ ਦੀ ਹੈ, ਪਰ ਬ੍ਰਾਂਡ ਦੇ ਵਿੱਚ ਵੀ ਸਿਆਸਤ ਹੋ ਸਕਦੀ ਹੈ। ਹਾਲ ਦੀ ਘੜੀ ਇੱਕ ਬਹੁਤ ਖਬਰ ਚਰਚਾ ਚ ਆ ਰਹੀ ਹੈ, ਬਹੁਤ ਵੱਡਾ ਬ੍ਰਾਂਡ ਆ Prada. ਕੋਲਾਪੁਰੀ ਚੱਪਲ ਜੇਕਰ ਇਸ ਅਜੋਕੇ ਯੁੱਗ ਦੇ ਬੱਚਿਆਂ ਨੇ ਨਹੀਂ ਪਾਈ ਹੁਣ ਤੱਕ, ਭਾਈ ਅਸੀਂ ਬਹੁਤ ਹੰਢਾਈਆਂ ਨੇ ਕੋਲਾਪੁਰੀ ਚੱਪਲ, ਅਸੀਂ ਬਹੁਤ ਪਾਈ ਆ। ਜੀਨ ਨਾਲ ਵੀ ਪੈਂਦੀ ਸੀ, ਇੰਡੋ ਵੈਸਟਰਨ ਡਰੈਸ ਨਾਲ ਵੀ ਪੈਂਦੀ ਸੀਗੀ, ਸਲਵਾਰ ਕਮੀਜ਼ ਨਾਲ ਵੀ ਕੋਲਾਪੁਰੀ ਚੱਪਲ ਬਹੁਤ ਅੱਛੀ ਲੱਗਦੀ ਸੀ। ਤੇ ਥੋੜ੍ਹਾ ਜਿਹਾ ਝਾਤੀ ਮਾਰ ਲਈਏ ਕਿ ਕੋਲਾਪੁਰੀ ਚੱਪਲ, Prada ਨੇ ਨਵੀਂ ਚੱਪਲ ਲਾਂਚ ਕੀਤੀ ਜਿਹੜੀ ਉਹ ਇੱਕ ਲੱਖ ਰੁਪਏ ਤੋਂ ਉੱਤੇ ਦੀ ਵੇਚ ਰਹੇ ਨੇ, ਡਿਜ਼ਾਈਨ ਹੈ ਜਿਹੜਾ ਉਹਦਾ। ਤੇ maharashtra ਵਿੱਚ Kolhapur ਤੋਂ ਸ਼ੁਰੂ ਹੋਈ ਬਾਰ੍ਹਵੀਂ ਸਦੀ ਦੀ ਇਹ ਚੱਪਲ, ਸੈਂਚੁਰੀ ਦੀ ਇਹ ਚੱਪਲ ਜਿਹੜੀ ਸੀ, ਟਵੈਲਥ ਸੈਂਚੁਰੀ ਦੀ ਚੱਪਲ ਕੋਲਾਪੁਰੀ, Kolhapur ਪਿੰਡ ਤੋਂ ਸ਼ੁਰੂ ਹੋਈ ਸੀ, ਉਸ ਕਸਬੇ ਤੋਂ ਸ਼ੁਰੂ ਹੋਈ ਸੀਗੀ। ਮੈਂ ਪਿੰਡ ਜਿਹੜਾ ਮੈਂ ਉਸਨੂੰ ਕਸਬਾ ਕਹਿ ਰਹੀ ਹਾਂ, ਮਤਲਬ ਪਿੰਡ ਕਹਿ ਰਹੀ ਹਾਂ ਅਪਣੱਤ ਦੇ ਤੌਰ ਤੇ। ਇੱਥੋਂ ਹੀ ਸ਼ੁਰੂ ਹੋਈ ਸੀਗੀ ਤੇ ਕੋਲਾਪੁਰੀ ਚੱਪਲ Kolhapur ਤੋਂ ਲੈਦਰ ਦੀ ਬਣਦੀ ਸੀ ਤੇ ਹੱਥ ਦੀ ਬਣੀ ਚੱਪਲ ਆ ਇਹ, ਜਿਹੜੇ ਕਿ ਬਣਾਉਣ ਵਾਲਿਆਂ ਨੂੰ ਅੱਜ ਵੀ ਚਾਰ ਸੌ ਰੁਪਈਆ ਹੀ ਮਿਲਦਾ ਲੇਬਰ ਦਾ। ਤੇ ਇਹ ਕਿਹਾ ਗਿਆ, ਇੱਕ ਬਿਜ਼ਨਸਮੈਨ ਨੇ ਗੱਲ ਕੀਤੀ, maharashtra ਦੇ ਬਿਜ਼ਨਸਮੈਨ ਨੇ, ਟਵਿੱਟਰ ਦੇ ਉੱਤੇ ਬਹੁਤ ਚੱਲ ਰਹੀ ਹੈ ਕਿ ਵਾਹ, ਸਾਡਾ ਕਲਚਰ ਹਿੰਦੁਸਤਾਨ ਦਾ ਕਲਚਰ ਆ, maharashtra ਦੇ Kolhapur ਤੋਂ ਬਣੀ ਕੋਲਾਪੁਰੀ ਦੀ ਜੁੱਤੀ ਜਿਹੜੀ ਆ, ਇੱਕ ਨਾਮਵਰ ਬ੍ਰਾਂਡ ਆਪਣਾ ਠੱਪਾ ਲਾਉਂਦਾ ਹੈ, ਉਹ ਡਿਜ਼ਾਈਨ ਬਣਾਉਂਦਾ ਹੈ ਤੇ ਇੱਕ ਲੱਖ ਤੋਂ ਉੱਤੇ ਦੀ ਉਹ ਜੁੱਤੀ ਵੇਚ ਰਿਹਾ। ਕਿੱਥੇ ਕਮੀ ਰਹਿ ਗਈ ਹੈ ਇਹ ਤੁਸੀਂ ਸੋਚਣਾ ਹੈ, ਅਸੀਂ ਸੋਚਣਾ ਹੈ ਕਿ ਅਸੀਂ ਉਹੀ ਗੱਲ ਆਣ ਮੁੱਕੀ ਹੈ, ਘਰ ਕੀ ਮੁਰਗੀ ਦਾਲ ਬਰਾਬਰ। ਸੋ ਜਦੋਂ ਕੋਲਾਪੁਰੀ ਚੱਪਲ ਪਾਉਣੀ ਆ ਤੇ ਮੰਨ ਕੇ ਚੱਲਿਓ ਕਿ ਕੋਲਾਪੁਰੀ ਚੱਪਲ ਨਹੀਂ ਹੈ, Prada ਤੇ ਇੱਕ ਲੱਖ ਤੋਂ ਉੱਤੇ ਦੀ ਹੈ, ਤੁਸੀਂ ਹਜ਼ਾਰ ਜਾਂ ਚਾਰ ਹਜ਼ਾਰ ਦੀ ਨਹੀਂ ਖਰੀਦੀ। ਇਹਦੇ ਉੱਤੇ ਕਾਫੀ ਹੱਦ ਤੱਕ ਚਰਚਾ ਹੋਈ ਜੇ ਤੇ ਇਹ ਚਰਚਾ ਅੱਗੇ ਪੂਰਾ ਪ੍ਰਪੋਜ਼ਲ ਬਣ ਕੇ ਇਹ ਸਿਆਸਤ 'ਚ ਵੀ ਪਹੁੰਚ ਗਿਆ ਹੈ ਕਿ ਇਸ ਨੂੰ ਕਿਵੇਂ ਅੱਗੇ ਲਿਜਾਇਆ ਜਾਏ ਕਿ ਜਿਹੜਾ ਸਾਡੇ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਨੇ ਵਿਸ਼ਵੀਕਰਨ ਦੇ ਦੌਰ ਵਿੱਚ, ਬਈ ਇਹਨਾਂ ਦਾ ਵੀ ਕੋਈ ਕਾਪੀਰਾਈਟ ਹੋਣਾ ਚਾਹੀਦਾ। ਅਸੀਂ ਆਪਣੇ ਸੱਭਿਆਚਾਰ ਦੀ ਗੱਲ ਕੀਤੀ, ਆਪਣੇ ਪਿੰਡ ਦੀ ਗੱਲ ਕੀਤੀ ਹੈ। ਗੱਲ ਆ ਜਾਂਦੀ ਹੈ ਗੀਤ ਦੀ। Karan Aujla ਦਾ ਗੀਤ ਹੈ ਐਮ ਐਫ ਗੱਭਰੂ।
ਬਹੁਤ ਚੱਲ ਰਿਹਾ ਜੀ ਇਸ ਵੇਲੇ, ਬੜਾ Trending ਤੇ। Karan Aujla ਤੇ ਵੈਸੇ ਹੀ Trending ਤੇ ਹੁੰਦਾ। ਜਦੋਂ ਨਵਾਂ ਗੀਤ ਆਉਂਦਾ ਤੇ ਬਹਿ ਕੇ ਇੱਕ ਵਾਰੀ ਪੂਰਾ ਸੁਣਿਆ ਜਾਂਦਾ। ਸਿਰਫ Karan Aujla ਦਾ ਗੀਤ ਸੁਣਿਆ ਨਹੀਂ ਜਾਂਦਾ, ਵੇਖਿਆ ਵੀ ਜਾਂਦਾ ਹੈ, ਉਹਦਾ ਫਿਲਮਾਂਕਣ ਕਿਵੇਂ ਹੋਇਆ, Karan Aujla ਦਾ ਡਰੈਸਿੰਗ ਸੈਂਸ ਕੀ ਹੈ, ਉਹਦੇ ਐਕਸ਼ਨ ਕੀ ਹੈ, ਕਿੱਥੇ ਸ਼ੂਟ ਹੋਈ ਹੈ, ਇਹ ਚੀਜ਼ ਸਾਰੀ ਦੇਖੀ ਜਾਂਦੀ ਹੈ। ਐਮ ਐਫ ਗੱਭਰੂ Karan Aujla ਨੇ ਆਪਣੇ ਜੱਦੀ ਪਿੰਡ ਸ਼ੂਟ ਕੀਤਾ ਤੇ ਉਹਦੇ ਵਿੱਚ ਸਾਰਾ ਹੀ ਪਿੰਡ ਲੈ ਲਿਆ Karan Aujla ਨੇ। ਇੱਥੋਂ ਤੱਕ ਕਿ ਜਿਹੜੀ ਉਹਦੀ ਆਪਣੀ ਪ੍ਰੋਫੈਸ਼ਨਲ ਟੀਮ ਨਾਲ ਨੱਚਦੀ ਪਈ ਹੈ, ਉਹਦੇ ਆਲੇ ਦੁਆਲੇ ਤੁਹਾਨੂੰ ਉਹਦਾ ਪਿੰਡ ਹੀ ਨਜ਼ਰ ਆਊਗਾ। ਕਿੰਨਾ ਚੰਗਾ ਲੱਗਦਾ ਕੋਈ ਇੰਨਾ ਸਕਸੈਸਫੁਲ ਹੋ ਕੇ ਜਦੋਂ ਵਾਪਸ ਆਪਣੇ ਪਿੰਡ ਜਾਂਦਾ ਤੇ ਉਸ ਦਾ ਫਿਲਮਾਂਕਣ ਵੀ ਪੂਰਾ ਦੇਖਣ ਵਾਲਾ ਹੈ। ਡਾਇਰੈਕਟਰ ਆਫ ਪ੍ਰੋਡਕਸ਼ਨ ਕਹਿ ਲਓ ਕਿ ਉਸ ਨੂੰ ਵੀ ਇਸ ਚੀਜ਼ ਦਾ ਸਿਹਰਾ ਜਾਂਦਾ ਹੈ ਕਿ ਉਸਨੇ ਮਹਿਸੂਸ ਕਰਕੇ ਗੀਤ ਬਣਾਇਆ ਹੈ, ਜੇਕਰ Karan Aujla ਆਪਣੇ ਗੀਤ ਮਹਿਸੂਸ ਕਰਕੇ ਗਾਉਂਦਾ ਹੈ। ਤੇ ਗੱਲ ਕਰਦੇ ਹਾਂ ਚੱਲ ਮੇਰਾ ਪੁੱਤ ਚਾਰ, ਚੱਲ ਮੇਰਾ ਪੁੱਤ ਚਾਰ। ਬਸ ਉਹੀ ਕਹਾਣੀ ਆ ਚੱਲ ਮੇਰਾ ਪੁੱਤ ਚਾਰ ਦੀ ਕਿ ਇੰਡੀਆ ਦੇ ਵਿੱਚ ਇਹ ਫਿਲਮ ਨਹੀਂ ਰਿਲੀਜ਼ ਹੋਈ। ਬੈਨ ਮੈਂ ਇਸ ਕਰਕੇ ਨਹੀਂ ਕਿਹਾ ਕਿਉਂਕਿ ਬੈਨ ਨਹੀਂ ਹੋਈ ਹੈਗੀ, ਇਹ ਫਿਲਮ ਰਿਲੀਜ਼ ਹੀ ਨਹੀਂ ਹੋਈ। ਜਿਹੜਾ ਸਾਡਾ ਸੈਂਟਰ ਫਾਰ ਫਿਲਮ ਸਰਟੀਫਿਕੇਸ਼ਨ ਆ, Centre of Board of Film Certification C B F C, ਉਸ ਦੇ ਵੱਲੋਂ ਹੀ ਪਾਸ ਨਹੀਂ ਹੋਈ। ਸੋ ਜਦੋਂ ਸਰਟੀਫਾਈ ਨਹੀਂ ਹੋਈ ਤੇ ਰਿਲੀਜ਼ ਕਿਵੇਂ ਹੁੰਦੀ? ਡਿਲੇ ਹੋਈ ਉਹਦੀ ਰਿਲੀਜ਼। ਪਹਿਲੀ ਅਗਸਤ ਨੂੰ ਪੂਰੀ ਗਲੋਬਲੀ ਰਿਲੀਜ਼ ਹੋਈ, ਐਕਸੈਪਟ ਫਾਰ ਇੰਡੀਆ। ਬਈ ਐਡਾ ਵੱਡਾ ਗਲੋਬ ਤੇ ਉਹਦੇ ਵਿੱਚੋਂ ਸਿਰਫ ਇੰਡੀਆ ਵਾਂਝਾ ਰਹਿ ਜਵੇ, ਦੁੱਖ ਤੇ ਲੱਗਦਾ, ਕਿਉਂਕਿ ਸਾਰਿਆਂ ਨੇ ਉਡੀਕ ਕੀਤੀ ਸੀ ਇਸ ਫਿਲਮ ਦੀ ਕਿ ਇਹ ਫਿਲਮ ਦੇਖਣੀ ਆ। ਇਹ ਕਾਮੇਡੀ ਫਿਲਮ ਸੀਗੀ, ਸੀ ਨਹੀਂ ਹੈ, ਕਾਮੇਡੀ ਫਿਲਮ ਹੈ। ਬਾਹਰ ਵਾਲੇ ਤੇ ਸਾਰੇ ਦੇਖ ਰਹੇ ਨੇ, ਗਲੋਬਲੀ ਇਹ ਰਿਲੀਜ਼ ਹੋ ਚੁੱਕੀ ਹੈ। ਬਿਲਕੁਲ ਉਹੀ ਸੀਨ ਹੋਇਆ ਜੀ ਜਿਵੇਂ ਦਿਲਜੀਤ ਦੋਸਾਂਝ ਦੀ ਪਿੱਛੇ ਜੇ ਫਿਲਮ ਜਿਹੜੀ ਇੱਕ ਰਿਲੀਜ਼ ਹੋਈ ਸੀਗੀ ਤੇ ਉਹ ਅੱਗੇ ਪੰਜਾਬ 'ਚ ਰਿਲੀਜ਼ ਨਹੀਂ ਹੋਈ ਜਾਂ ਇੰਡੀਆ 'ਚ ਰਿਲੀਜ਼ ਨਹੀਂ ਸੀ ਹੋਈ ਤੇ ਬਾਹਰ ਸਾਰੇ ਕਿਤੇ ਰਿਲੀਜ਼ ਹੋਈ ਸੀਗੀ। ਗੱਲ ਉੱਥੇ ਆ ਕੇ ਮੁੱਕਦੀ ਹੈ ਜੀ, ਦਿਲਜੀਤ ਦੋਸਾਂਝ ਦੀ ਵੀ ਫਿਲਮ ਜਦੋਂ ਰਿਲੀਜ਼ ਹੋਈ ਸੀਗੀ ਸਰਦਾਰ ਜੀ ਥ੍ਰੀ, ਤੇ ਉਸਦੇ ਵਿੱਚ ਵੀ ਉਹਨੇ ਪੈਸਾ ਕਮਾਇਆ, ਗਲੋਬਲੀ ਪੈਸਾ ਕਮਾਇਆ, ਰਿਕਾਰਡ ਤੋੜ ਦਿੱਤੇ, ਸੱਤਰ ਕਰੋੜ ਤੋਂ ਉੱਤੇ ਚਲੇਗੀ, ਪਰ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਸੀ ਹੋਈ। ਹੁਣ ਦੇਖੋ ਚੱਲ ਮੇਰਾ ਪੁੱਤ ਚਾਰ, ਚੱਲ ਮੇਰਾ ਪੁੱਤ ਚਾਰ ਇਹ ਕੈਸੇ ਰਿਕਾਰਡ ਬਣਾਉਂਦੀ ਹੈ। ਇੰਡੀਆ ਦੇ ਵਿੱਚ ਇਹਨੂੰ ਸਰਟੀਫਾਈ ਨਹੀਂ ਕੀਤਾ, ਇਹਨੂੰ ਸਰਟੀਫਿਕੇਸ਼ਨ ਹੀ ਨਹੀਂ ਹੋਈ। ਇਹ ਪਹਿਲੀ ਵਾਰ ਨਹੀਂ ਹੋਇਆ, ਸੀ ਬੀ ਐਫ ਸੀ ਵੱਲੋਂ ਪਹਿਲੋਂ ਅਠਾਰਾਂ ਫਿਲਮਾਂ ਨੇ, ਪੰਜਾਬੀ ਫਿਲਮਾਂ, ਇਹ ਮੈਂ ਨਹੀਂ ਕਹਿ ਰਹੀ, ਇਹ ਆਰ ਟੀ ਆਈ ਪਾ ਕੇ ਕੱਢਿਆ ਗਿਆ ਸੀਗਾ ਕਿ ਅਠਾਰਾਂ ਫਿਲਮਾਂ ਸੀ ਪੰਜਾਬੀ ਦੀਆਂ ਜਿਹੜੀਆਂ ਰਿਲੀਜ਼ ਹੀ ਨਹੀਂ ਹੋਈਆਂ, ਸਰਟੀਫਿਕੇਸ਼ਨ ਹੀ ਉਹਨਾਂ ਦੀ ਨਹੀਂ ਹੋਈ ਸੀਗੀ ਜਿੰਨੀ ਦੇਰ ਤੱਕ ਉਹਨਾਂ ਦੀ ਕਾਂਟ ਛਾਂਟ ਨਹੀਂ ਕੀਤੀ ਗਈ, ਆਹ ਐਡਿਟ ਕਰ ਲਓ, ਸੈਂਸਰ ਬੋਰਡ ਨੇ ਆਪਣਾ ਕੰਮ ਜਿਹੜਾ ਸੀਗਾ, ਜੋ ਹਦਾਇਤਾਂ ਦਿੱਤੀਆਂ ਉਹ ਪੂਰੀਆਂ ਨਹੀਂ ਕੀਤੀਆਂ। ਉਸ ਦੇ ਬਾਅਦ ਕਾਂਟ ਛਾਂਟ ਤੋਂ ਬਾਅਦ ਉਹ ਰਿਲੀਜ਼ ਹੋਈਆਂ ਕੁਝ ਇੱਕ ਫਿਲਮਾਂ ਤੇ ਕੁਝ ਇੱਕ ਰਿਲੀਜ਼ ਹੀ ਨਹੀਂ ਹੋਈਆਂ। ਗੱਲ ਕਰਦੇ ਹਾਂ YouTube ਦੀ। YouTube ਤੇ ਤੁਸੀਂ ਮੈਨੂੰ ਦੇਖ ਰਹੇ ਹੋ ਤੇ YouTube ਨੇ ਇੱਕ ਨਵਾਂ ਵਰਡ ਹਾਈਪ ਇਹ ਫੀਚਰ ਲੈ ਕੇ ਆਂਦਾ। ਬਹੁਤ ਸਾਰੇ ਫੀਚਰ ਬਦਲੇ ਨੇ YouTube ਨੇ, ਹੋਰ ਵਧੇਰੇ ਯੂਟਿਊਬਰਸ ਨੂੰ ਦੇ ਦਿੱਤਾ ਕਿ ਤੁਸੀਂ ਆਪਣਾ ਚੈਨਲ ਉਹ ਕਿਸ ਤਰ੍ਹਾਂ ਦਾ ਚੱਲ ਰਿਹਾ। ਜਦੋਂ ਮੈਂ ਤੁਹਾਨੂੰ ਕਹਿੰਦੀ ਹਾਂ ਨਾ ਮੇਰਾ ਚੈਨਲ ਸਬਸਕ੍ਰਾਈਬ ਕਰੋ, ਤੁਸੀਂ ਦੇਖ ਰਹੇ ਹੋ ਪਰ ਸਬਸਕ੍ਰਾਈਬ ਨਹੀਂ ਕੀਤਾ, ਇਹਨੂੰ ਸਬਸਕ੍ਰਾਈਬ ਕਰੋ। ਉਹ ਜ਼ਿਆਦਾ ਹੋਰ ਜ਼ਿਆਦਾ ਡਿਟੇਲ ਦੇ ਵਿੱਚ ਕਰ ਦਿੱਤਾ ਹੈ ਕਿ ਹੁਣ Trending ਸ਼ਬਦ ਨਹੀਂ ਕਰਾਂਗੇ, ਅਸੀਂ ਹਾਈਪ ਸ਼ਬਦ ਵਰਤਾਂਗੇ। ਇਹ ਛੋਟੇ ਯੂਟਿਊਬਰਸ ਲਈ ਹੈ ਔਰ ਇਹ ਕਿਹਾ ਗਿਆ ਕਿ YouTube ਦੀ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਛੋਟੇ ਕ੍ਰੀਏਟਰਸ ਨੇ, ਕੰਟੈਂਟ ਕ੍ਰੀਏਟਰਸ ਨੇ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਏ, ਪ੍ਰਮੋਟ ਕੀਤਾ ਜਾਏ। ਹਾਈਪ ਸ਼ਬਦ ਇਸ ਕਰਕੇ ਲਿਆ ਕਿ ਹਾਈਪ ਸ਼ਬਦ ਦੇ ਨਾਲ ਉਹ ਸਿਰਫ ਉਹਨੂੰ ਪ੍ਰਮੋਟ ਨਹੀਂ ਕਰ ਰਹੇ, ਐਕਸਾਈਟਮੈਂਟ ਵੱਧਦੀ ਹੈ ਤੇ ਨਾਲ ਦੀ ਨਾਲ YouTube channel ਨੂੰ ਬੂਸਟ ਮਿਲਦਾ ਹੈ। ਤੇ ਕਿਹਾ ਜਾ ਰਿਹਾ ਕਿ ਜਦੋਂ ਤੁਸੀਂ ਇਸ ਆਪਣਾ ਵੀਡੀਓ ਪਾਓਗੇ ਤੇ ਉਹ ਤਿੰਨ ਵਾਰ ਉਸ ਦਾ ਹਾਈਪ ਕਰਨਗੇ ਤੇ ਉਸ ਦੇ ਬਾਅਦ ਹਫਤੇ ਬਾਅਦ ਜਾਂ ਥੋੜੇ ਦਿਨਾਂ ਬਾਅਦ ਉਸ ਨੂੰ ਟੋਟਲ ਤਿੰਨ ਵਾਰ ਤੁਸੀਂ ਹਾਈਪ ਕਰ ਸਕਦੇ ਹੋ। ਸੋ ਇੱਕ ਨਵਾਂ ਫੀਚਰ ਆਇਆ। ਮੈਂ ਵੀ ਆਪਣਾ ਹਾਲੀ YouTube ਤੇ ਅਪਲਾਈ ਕਰਕੇ ਦੇਖਣਾ, ਮੈਂ ਅਪਲਾਈ ਨਹੀਂ ਕੀਤਾ ਕਿਉਂਕਿ ਮੈਂ ਆਪਣੇ ਆਪ ਨੂੰ ਹਾਲੀ ਛੋਟਾ ਸਮਾਲ ਕ੍ਰੀਏਟਰ ਸਮਝਦੀ ਹਾਂ। ਹਾਂ, ਤੁਸੀਂ ਜੇਕਰ ਸਬਸਕ੍ਰਾਈਬ ਕਰ ਲਓਗੇ, ਮੈਂ ਫਿਰ ਬੇਨਤੀ ਕਰ ਰਹੀ ਹਾਂ, Media Info Doctor Simran Sidhu YouTube channel, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਪ੍ਰਮੋਟ ਕਰੋ, ਇਸ ਦੇ ਉੱਤੇ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਆਪਣੇ ਸੁਝਾਅ ਵੀ ਭੇਜੋ ਤੇ ਮੈਨੂੰ ਸਿਮਰਨ ਨੂੰ ਹੁਣ ਦਿਓ ਇਜਾਜ਼ਤ। ਹੈਸ਼ਟੈਗ Trending ਚ ਅਗਲੀ ਵਾਰ ਕੀ ਹੈ, ਪੱਕਾ ਯਕੀਨ ਹੈ ਕਿ ਮੈਂ ਤੇ ਹਿਮਾਨੀ ਦੋਵੇਂ ਇਕੱਠੇ ਕਰਾਂਗੇ। ਧੰਨਵਾਦ।